ਨਮਸਕਾਰ ਆਪ ਦੇਖ ਰਹੇ ਹੈ ਵਿਕ੍ਰਾਂਤੀ ਨਿਊਜ਼ ਹਾਂਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਅੱਜ ਕਮਿਸ਼ਨਰੇਟ ਪੁਲਿਸ ਜਿਲੰਧਰ ਵੱਲੋਂ ਜਿਹੜਾ ਹੈਗਾ ਲੂਨਕੋ ਚੋਰੀ ਕਰਨ ਵਾਲੇ ਜਿਹੜੇ ਗਿਰੋਹ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈਗੀ ਇਹਦੇ ਵਿੱਚ ਅਸੀਂ ਜਿਹੜੇ ਦੋ ਵੱਖ-ਵੱਖ ਗਿਰੋਹ ਫੜੇ ਹੈਗੇ ਜਿਦੇ ਚ ਅਸੀਂ ਦੋ ਵੱਖ-ਵੱਖ ਪੁਚੇ ਇੱਕ ਮਾਡਲ ਟਾਊਨ ਸਬ-ਡਿਵੀਜ਼ਨ ਦੇ ਵਿੱਚ ਪੀਐਸ ਬਾਬਾਕੀਲ ਦੇ ਵਿੱਚ ਦਰਜ ਕੀਤਾ ਹੈਗਾ ਇਸ ਤੋਂ ਇਲਾਵਾ ਇੱਕ ਡਿਵੀਜ਼ਨ ਨੰਬਰ 6 ਪੀ ਜਿਹੜੀ ਹੈਗੀ ਮੌਲਟਮ ਸਬਿਜਨ ਦੇ ਨਾਮ ਕੀ ਤਰ੍ਹਾਂ ਦੋਨੋਂ ਜਿਹੜੇ ਹੈਗੇ 303 ਪੀਐਨਐਸ ਦੇ ਤਹਿਤ ਦਰਜ ਕੀਤੇ ਗਏ ਹੈਗੇ ਜਿਹਦੇ ਚ ਜਿਹੜਾ ਮੁਕੱਦਮਾ ਵਕੀਲ ਦਾ ਮੁਕੱਦਮਾ ਹੈ ਉੱਥੇ ਇੱਕ ਬੰਦਾ ਮੰਤਰੀਤ ਪਿਆਸ ਮੰਨ ਅਰੈਸਟ ਕੀਤਾ ਹੈਗਾ ਜਿਹਦੇ ਚ 5 ਪੁਤਲਵੇਂ ਪਹਿਲਾਂ ਦਰਜ ਸੀਗੇ ਇਹਦੇ ਤੋਂ ਇੱਕ ਮੋਟਰਸਾਈਕਲ ਇੱਕ ਸਕੂਟਰੀ ਅਤੇ ਮੋਬਾਈਲ ਫੋਨ बरामद ਕੀਤੇ ਹੈਗੇ ਅ ਇਹਦੇ ਨਾਲ ਹੀ ਇੱਕ ਬੰਦਾ ਸੀ ਗਪੀਤ ਉਹਦੇ ਚ ਇੱਕ ਪਤਾ ਸੀ ਦੋਨੋਂ ਕਪੂਥਲੇ ਦੇ ਰਹਿਣਾ ਆਏ ਹੈਗੇ ਅਸੀਂ ਨਾ ਤੋਂ ਜਿਹੜਾ ਹੈਗੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਐਂਡ ਇਨਟਰੋਗੇਸ਼ਨ ਦੇ ਵਿੱਚ ਜਿਹੜੀ ਵਕਤ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੋ ਸਾਹਮਣੇ ਆਏਗਾ ਅਸੀਂ ਕਰਾਂਗੇ ਜਿਹੜਾ ਪਤਾ ਦੂਜੇ ਨੰਬਰ 6 ਦੇ ਵਿੱਚ ਦੱਸ ਹੈਗਾ ਉਹਦੇ ਚ ਇੱਕ ਬਿੰਦ ਇੱਕ ਬੰਦਾ ਹੈਗਾ ਹਰਜਿੰਦਰ ਰਿਆਸ ਜਿੰਨੀ ਆ ਜਿਹੜਾ ਜ਼ਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ ਸੁਲਤਾਨਪੁਰ ਲੋਧੀ ਦਾ ਇਹਦੇ ਤੋਂ ਇੱਕ ਮੋਟਰਸਾਈਕਲ ਉਹ ਚਾਪ ਬਾਲੀਆਂ ਦੀ ਕਿਤੇੜੀ ਹੈਗੀ ਰਿਕਵਰ ਕੀਤੀ ਹੈਗੇ ਆ ਮਰਲ ਟਾਊਨ ਸਬਡਿਵੀਜ਼ਨ ਦੇ ਵਿੱਚ ਅਤੇ ਜਲੰਧਰ ਤੇ ਹਾਤੀ ਦੇ ਵਿੱਚ ਵੀ ਇਹਦੇ ਚ ਜਿਹੜੇ ਆਪਣੀ ਵਾਪਦਾਤਾ ਨੂੰ ਅੰਜਾਮ ਦੇਦਾ ਸੀਗਾ ਜਿਸ ਤੋਂ ਚਾਪ ਬਾਲੀਆਂ ਦੇ ਚਾਪ ਸੈਪਰੇਟ ਜਿਹੜੇ ਨੂੰ ਕਦਮੇ ਸੀ ਟ੍ਰੈਸ ਕੀਤੇ ਹੈਗੇ ਇਸ ਤੋਂ ਇਲਾਵਾ ਇਹਦੇ ਚ ਦੋ ਅਫਵਾਣੇ ਕੇਸ ਜਿਹੜੇ ਹੈਗੇ ਰੀਜੀਨ ਨੰਬਰ 6 ਦਾ ਇੱਕ ਕੇਸ ਇੱਕ ਪੀਐਸ ਲਾਮੜਾ ਜਲੰਧਰ ਤੇ ਹਾਤੀ ਦਾ ਜਿਹੜਾ ਕੇਸ ਹੈ ਉੱਥੇ ਲੋੜਿੰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਜਿਹੜੇ ਤਿੰਨ ਇਹਦੀ ਜਿਹੜੀ ਹਿਸਟਰੀ ਹੈ ਉਹ ਕ੍ਰਿਮੀਨਲ ਹੈਗੀ ਇਹਦੇ 'ਤੇ ਤਿੰਨ ਜਿਹੜੇ ਹੈਗੇ ਪ੍ਰੀਵੀਅਸ ਜਿਹੜੇ ਐਫਆਈਆਰ ਹੈ ਉਹ ਵੀ ਦਬਸ ਹੈਗੀ ਅਸੀਂ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਪ੍ਰੋਪਰਲੀ ਅਦਾਲਤ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਪ੍ਰੋਪਰ ਇਨਟੈਗੋਗੇਟ ਕਰਕੇ ਜੋ ਵੀ ਅ ਅੱਗੇ ਜਿਹੜੀ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਅਸੀਂ ਉਸ ਸਭ ਨਾਲ ਜਿਹੜੀ ਕੰਪਾਈ ਅਸੀਂ ਅਮਲ ਵਿੱਚ ਲਿਆਵਾਂਗੇ